ਅੱਗੇ ਹੈ ਜੀ ਨੌਵੀਂ ਪੌੜੀ ਦੀ ਚੌਥੀ ਪੰਕਤੀ, ਸੁਣਿਐ ਸਾਸਤ ਸਿਮ੍ਰਿਤ ਵੇਦ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸੁਣਿਐ ਸਾਸਤ ਸਿਮ੍ਰਿਤ ਵੇਦ। ਸਾਸਤ ਹੈ ਜੀ ਛੇ ਸ਼ਾਸਤਰ ਆ ਜਾਂਦੇ ਆ ਜਿਹੜੇ ਲਿਖੇ ਗਏ ਸੀ, ਧਰਮ ਗ੍ਰੰਥ ਨੇ ਵੀ ਇੱਕ ਤਰ੍ਹਾਂ ਦੇ ਜੀ, ਜਿਹ 'ਚ ਯੋਗ ਜਿਹਦੀ ਪਹਿਲਾਂ ਗੱਲ ਕੀਤੀ ਸੀ, ਨਿਆਏ, ਵਿਸ਼ੇਸ਼ਿਕਤਾ, ਮੀਮਾਂਸਾ, ਵੇਦਾਂਤ, ਸਾਂਖ, ਇਹਦੀ ਅੱਗੇ ਆਪਾਂ ਵਿਸਤਾਰ ਵਿੱਚ ਵਿਆਖਿਆ ਕਰਾਂਗੇ, ਧਿਆਨ ਦੇਵਾਂਗੇ ਇਹਨਾਂ 'ਤੇ। ਸ਼ਾਸਤਰ ਇਸ ਥਾਂ ਹੁਣ ਇਸ ਸਮੇਂ ਇਹ ਸਮਝ ਲਓ ਕਿ ਇਹ 6 ਧਰਮ ਗ੍ਰੰਥ ਨੇ ਜੀ, ਠੀਕ ਹੈ ਜੀ। ਇਹ ਭਾਰਤੀ ਸੱਭਿਆ ਦੇ ਯੋਗ ਦੇ ਉੱਪਰ, ਨਿਆਂ ਦੇ ਉੱਤੇ, ਵਿਸ਼ੇਸ਼ਿਕ ਉੱਪਰ, ਮੀਮਾਂਸਾ ਉੱਪਰ, ਇਹਨਾਂ ਨੂੰ ਆਪਾਂ ਧਿਆਨ ਨਾਲ ਦੇਖਾਂਗੇ ਅੱਗੇ ਕੀ ਨੇ, ਠੀਕ ਹੈ ਜੀ। ਅਤੇ ਸਿਮਰਤੀਆਂ, ਜਿਹੜੀ ਸਿਮਰਤ ਹੈ ਇਹ ਹੈ ਜੀ ਸਿਮਰਤੀਆਂ ਨੇ, ਇਹ ਵੀ ਜਿਹੜੇ ਲਿਖੇ ਧਰਮ ਗ੍ਰੰਥ ਨੇ ਜਿਨ੍ਹਾਂ ਉੱਤੇ ਨਿਯਮਾਂ ਬਾਰੇ, ਕਰਮਾਂ ਬਾਰੇ ਅਤੇ ਆਚਰਣ ਬਾਰੇ ਗਿਆਨ ਦਿੱਤਾ ਹੈ ਜੀ। ਜਿਹੜੇ ਕਰਮਕਾਂਡ ਹਿੰਦੂ ਧਰਮ ਦੇ ਵਿੱਚ ਬਣੇ ਨੇ, ਜੋ ਹਿੰਦੂ ਧਰਮ ਦੀਆਂ ਮਾਨਤਾਵਾਂ ਨੇ, ਜੋ ਉਹਨਾਂ ਦਾ ਯਕੀਨ ਹੈ, ਉਹ ਜ਼ਿਆਦਾਤਰ ਇਹਨਾਂ ਸ਼ਾਸਤਰਾਂ, ਸਿਮਰਤਾਂ ਅਤੇ ਵੇਦਾਂ ਦੇ ਵਿੱਚੋਂ ਹੀ ਪ੍ਰਾਪਤ ਹੋਇਆ ਹੈ ਜੀ, ਠੀਕ ਹੈ। ਚਾਰ ਵੇਦ ਨੇ ਹਿੰਦੂ ਧਰਮ ਦੇ ਗ੍ਰੰਥ ਨੇ ਜਿਹੜੇ ਜੀ ਗਿਆਨ ਦਾਤਾ, ਜਿੱਥੋਂ ਗਿਆਨ ਮਿਲਦਾ ਹੈ, ਜਿਨ੍ਹਾਂ ਵਿੱਚ ਮੰਤਰ ਨੇ, ਦੇਵੀ ਦੇਵਤਿਆਂ ਦੀ ਮਹਿਮਾ ਹੈ, ਇਸ ਵਿੱਚ ਪ੍ਰਭੂ ਪਰਮਾਤਮਾ ਦੀ ਮਹਿਮਾ ਵੀ ਹੈ ਜੀ। ਚਾਰ ਵੇਦ ਨੇ, ਰਿਗਵੇਦ, ਸਾਮਵੇਦ, ਯਜੁਰਵੇਦ ਅਤੇ ਅਥਰਵਵੇਦ, ਠੀਕ ਹੈ ਜੀ। ਇਹ ਸਾਰੇ ਚਾਰ, ਇਹ ਤਿੰਨੇ ਦੇ ਤਿੰਨੇ ਗੁਰੂ ਮਹਾਰਾਜ ਨੇ ਬਣਤਰ ਬੜੀ ਸੋਹਣੀ ਕੀਤੀ ਹੈ ਜੀ। ਇਹ ਜਿਹੜੇ ਤਿੰਨੇ ਤਿੰਨੇ ਹਿੰਦੂ ਜਾਂ ਭਾਰਤੀ ਸੱਭਿਅਤਾ ਦੇ ਜਿਹੜੇ ਵੱਖ-ਵੱਖ ਰਿਸ਼ੀਆਂ ਮੁਨੀਆਂ ਦੇ ਜਿਹੜੇ ਵੇਦ ਸੀ, ਇਹਨਾਂ ਸਾਰਿਆਂ ਨੂੰ ਇਕੱਠਾ ਕਰਤਾ। ਕਹਿਣ ਤੋਂ ਭਾਵ ਇਹ ਹੈ ਜੀ, ਜੇ ਤੇਰੀ ਸੁਰਤ ਹੈ ਜਿਹੜੀ, ਅਰਥ ਨਿਕਲਦੇ ਨੇ, ਮਨ ਨੂੰ ਸਿੱਧੀ ਗੱਲ ਹੁੰਦੀ ਆ, ਉਹ ਮਨਾ ਮੇਰੇ ਮਿੱਤਰ ਪਿਆਰਿਆ ਮਨਾ, ਉਹ ਮੇਰੇ ਪਾਗਲਾ ਮਨਾ, ਜੇਕਰ ਤੂੰ ਆਪਣੀ ਸੁਰਤ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੋੜ ਲਏਗਾ, ਆਪਣੇ ਮਨ ਨੂੰ ਉਸ ਪਰਮਾਤਮਾ ਦੀ ਯਾਦ ਦੇ ਨਾਲ ਜੋੜ ਲਏਗਾ, ਤਾਂ ਉਸ ਨਾਲ ਕੀ ਹੋ ਜੂ, ਤੇਰੀ ਬੁੱਧੀ ਇੰਨੀ ਵੱਡੀ ਹੋ ਜੂ, ਤੇਰੀ ਬੁੱਧੀ ਦਾ ਖੇਤਰਫਲ ਇੰਨਾ ਵੱਧ ਜੂ, ਤੈਨੂੰ ਇੰਨੀ ਸੋਝੀ ਮਿਲ ਜੂਗੀ ਕਿ ਤੂੰ ਬਿਨਾਂ ਪੜ੍ਹੇ ਲਿਖੇ ਉਹਨਾਂ ਸ਼ਾਸਤਰਾਂ, ਉਹਨਾਂ ਸਿਮਰਤੀਆਂ, ਉਹਨਾਂ ਵੇਦਾਂ ਦਾ ਗਿਆਨ ਆਪਣੇ ਆਪ ਤੈਨੂੰ ਅੰਦਰ ਆ ਜਾਏਗਾ, ਤੈਨੂੰ ਸਮਝ ਪੈ ਜੂਗੀ। ਜੇਕਰ ਤੂੰ ਇੱਕ ਵਾਰ ਵੀ ਪੜ੍ਹ ਲਵੇਂ ਜਿਹੜੇ ਸ਼ਾਸਤਰ ਤੂੰ ਨਹੀਂ ਵੀ ਪੜ੍ਹੇ, ਜਿਹੜਾ ਕਈ ਵਾਰ ਕਹਿੰਦੇ ਵੀ ਬੜਾ ਕਠਿਨ ਗਿਆਨ ਆ, ਜਦੋਂ ਤੇਰੀ ਪਰਮਾਤਮਾ ਦੇ ਨਾਲ ਸੁਰਤ ਜੁੜਨ ਲੱਗ ਗਈ, ਤੇਰੀ ਬੁੱਧੀ ਦਾ ਖੇਤਰਫਲ ਹੋ ਗਿਆ, ਤੈਨੂੰ ਆਪਣੇ ਆਪ ਹੀ ਇੱਕ ਵਾਰ ਪੜ੍ਹੇ ਦੇ ਨਾਲ ਹੀ ਉਹਨਾਂ ਦਾ ਗਿਆਨ ਹੋ ਜੂ, ਜਾਂ ਬਿਨੇ ਪੜ੍ਹੇ ਤੈਨੂੰ ਪਤਾ ਲੱਗ ਜੂਗਾ ਕਿ ਜਿਹੜੇ ਸ਼ਾਸਤਰ ਨੇ, ਸਿਮਰਤੀਆਂ ਨੇ, ਇਹ ਵੇਦ ਨੇ, ਇਹ ਉਸ ਪ੍ਰਭੂ ਪਰਮਾਤਮਾ ਦੀ ਹੀ ਗੱਲ ਕਰਦੇ ਨੇ। ਜੇ ਉਸ ਦੀ ਗੱਲ ਕਰਦੇ ਨੇ, ਮੈਨੂੰ ਬਾਹਲੀ ਲੋੜ ਨਹੀਂ, ਮੈਂ ਸਿੱਧੀ ਪ੍ਰਭੂ ਪਰਮਾਤਮਾ ਨਾਲ ਗੱਲ ਕਰਦਾ ਹਾਂ ਜੀ। ਦੇਖ ਲਓ, ਕਿੰਨੇ ਸ਼ਾਸਤਰ ਨੇ, ਕਿੰਨੀਆਂ ਸਿਮਰਤੀਆਂ ਨੇ, ਕਿੰਨੇ ਵੇਦ ਨੇ, ਪਰਮਾਤਮਾ ਦੇ ਨਾਲ ਸੁਰਤ ਜੋੜਨ ਕਰਕੇ ਤੁਹਾਨੂੰ ਆਪਣੀ ਜ਼ਿੰਦਗੀ ਇਹਨਾਂ ਚੀਜ਼ਾਂ 'ਚ ਵਿਅਰਥ ਕਰਨ ਦੀ ਲੋੜ ਨਹੀਂ, ਸਿੱਧਾ ਹੀ ਹੈ, ਸਿੱਧਾ ਹੀ ਪਰਮਾਤਮਾ ਦੇ ਨਾਲ ਸਾਂਝ ਬਣ ਜਾਂਦੀ ਹੈ ਜੀ। ਇਹ ਹੈ ਸੁਣਿਐ ਸਾਸਤ ਸਿਮ੍ਰਿਤਿ ਵੇਦ।